ਹਾਂਜੀ, ਤੁਹਾਨੂੰ ਪਤਾ ਕਿ ਕੱਲ ਕੈਲੀਫੋਰਨੀਆ, ਅਮਰੀਕਾ ਕੈਲੀਫੋਰਨੀਆ ਦੇ ਵਿੱਚ ਇੱਕ ਬਿੱਲ ਪਾਸ ਹੋਇਆ ਵਾ। ਉਹ ਕਾਫੀ ਜਦੋਜਹਿਦ ਦੇ ਬਾਅਦ ਪਾਸ ਹੋਇਆ ਵਾ। ਬਹੁਤ ਸਾਰੇ ਹਿੰਦੂ ਸਮੂਹਾਂ ਨੇ ਉਹਦਾ ਵਿਰੋਧ ਕੀਤਾ। ਹਾਲਾਂਕਿ ਵਿਰੋਧ ਕਰਨ ਦਾ ਤਰਕ ਕੋਈ ਖਾਸ ਜਾਇਜ਼ ਨਹੀਂ ਸੀ, ਸਿਰਫ ਇੱਕ ਹਿੰਦੂਵਾਦੀ ਵਿਚਾਰਧਾਰਾ ਨੂੰ ਪ੍ਰਮੋਟ ਕਰਦਾ ਹੋਇਆ ਇਹ ਤਰਕ ਸੀਗਾ। ਬਿੱਲ ਨੰਬਰ ਪੰਜ ਸੌ ਨੌਂ ਪਾਸ ਹੋਇਆ ਵਾ, ਜੋ ਕਿ ਕੈਲੀਫੋਰਨੀਆ ਦੇ ਵਿੱਚ ਰਹਿਣ ਵਾਲੇ ਘੱਟ ਗਿਣਤੀ ਸਮੂਹਾਂ ਦੇ ਖਿਲਾਫ ਵਿਦੇਸ਼ੀ ਸਰਕਾਰਾਂ ਵੱਲੋਂ ਡਰਾਉਣ, ਧਮਕਾਉਣ, ਕਤਲ ਕਰਨ, ਮਾਰਨ ਦੇ ਲਈ ਜ਼ਿੰਮੇਵਾਰ ਠਹਿਰਾਉਣ ਵਾਲੀਆਂ ਚੀਜ਼ਾਂ ਔਰ ਉਹਨਾਂ ਤੋਂ ਪ੍ਰੋਟੈਕਸ਼ਨ ਕਿਵੇਂ ਮਿਲੇ, ਇਹਦੇ ਬਾਰੇ ਵਿੱਚ ਆ। ਮੁੱਖ ਤੌਰ ਤੇ ਇਹ ਬਿੱਲ ਗੁਰਪਤਵੰਤ ਸਿੰਘ ਪੰਨੂ ਦੇ ਕਤਲ ਕੇਸ ਦੇ ਅਨੁਸਾਰ ਹੈ ਕਿ ਅਮਰੀਕਾ ਦੇ ਵਿੱਚ ਭਾਰਤ ਵੱਲੋਂ ਕਿਸ ਤਰ੍ਹਾਂ ਨਾਲ ਇੱਕ ਸਿੱਖ ਕਾਰਕੁਨ ਨੂੰ ਮਰਵਾਉਣ ਦੀ ਕੋਸ਼ਿਸ਼ ਕੀਤੀ ਗਈ। ਇਸ ਦੇ ਸੰਬੰਧਿਤ ਇਹ ਬਿੱਲ ਅ, ਪੇਸ਼ ਕੀਤਾ ਗਿਆ ਸੀ ਔਰ ਪਾਸ ਹੋ ਗਿਆ ਦੋਨਾਂ ਸਦਨਾਂ ਵੱਲੋਂ। ਹੁਣ ਗਵਰਨਰ ਦੇ ਸਾਈਨ ਹੋਣੇ ਬਾਕੀ ਆ। ਔਰ ਤੁਹਾਨੂੰ ਪਤਾ ਹੀ ਆ ਕਿ ਕਾਫੀ ਕੰਟਰੀਆਂ ਦੇ ਵਿੱਚ ਖਾਲਿਸਤਾਨੀ ਸਿੱਖ ਸਮੂਹਾਂ ਨੂੰ ਜਾਂ ਖਾਲਿਸਤਾਨੀ ਸਿੱਖਾਂ ਨੂੰ ਟਾਰਗੇਟ ਕੀਤਾ ਗਿਆ ਸੀਗਾ ਕਈ ਤਰੀਕੇ ਦੇ ਹੱਥ ਕੰਡੇ ਅਪਣਾ ਕੇ। ਉਸੇ ਦੇ ਸੰਬੰਧ ਵਿੱਚ ਕੈਲੀਫੋਰਨੀਆ ਦੇ ਸਿੱਖਾਂ ਵੱਲੋਂ ਇਹ ਬਿੱਲ ਲਿਆਂਦਾ ਗਿਆ ਸੀਗਾ, ਜੋ ਕਿ ਪਾਸ ਹੋ ਗਿਆ ਵਾ। ਹਾਲਾਂਕਿ ਹਿੰਦੂ ਸਮੂਹਾਂ ਨੇ ਕਾਫੀ ਇਸ ਦਾ ਵਿਰੋਧ ਕੀਤਾ, ਕਿਉਂਕਿ ਉਹ ਪੈਦਾਇਸ਼ੀ ਤੌਰ ਤੇ ਉਹਨਾਂ ਦੀ ਸੋਚ ਅਨੁਸਾਰ ਕਰਨਾ ਹੀ ਸੀਗਾ, ਪਰ ਉਹਨਾਂ ਦਾ ਇਹ ਵਿਰੋਧ ਕਿਸੇ ਕੰਮ ਨਹੀਂ ਆਇਆ। ਇਹ ਕੈਲੀਫੋਰਨੀਆ ਤੋਂ ਖਬਰ ਹੈ।